ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਨਵੇਂ YouTube channel ਤੇ। ਆਜੋ ਅੱਜ ਆਪਾਂ ਤੁਹਾਨੂੰ ਬਠਿੰਡਾ ਵਿੱਚ ਨਵੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਸੈਰਗਾਹ ਦੀ ਸੈਰ ਕਰਾਉਂਦੇ ਹੈਗੇ। ਦੇਖੋ ਦੋਸਤੋ, ਨਵਾਂ ਟਰੈਕ ਬਣਿਆ ਹੈਗਾ ਸੈਰ ਕਰਨ ਵਾਲਿਆਂ ਲਈ। ਆ ਇੱਧਰ ਆਪਣੀ ਬਠਿੰਡਾ ਦੀ ਹੈਗੀ ਸਟੰਟ ਰੋਡ, ਇਹਨੂੰ ਬਾਈਪਾਸ ਵੀ ਕਹਿ ਦਿੰਦੇ ਹੈਗੇ। ਇੱਧਰ ਕੈਂਟ ਆ ਗਿਆ। ਦੇਖੋ ਦੋਸਤੋ, ਬਹੁਤ ਹੀ ਖੂਬਸੂਰਤ ਸਾਫ ਸੁਥਰਾ ਟਰੈਕ ਬਣਿਆ ਗਾ ਇਹ। ਆਹ ਦੇਖੋ ਦੋਸਤੋ, ਸਾਡਾ ਮਾਣ ਬਠਿੰਡਾ, ਬਹੁਤ ਹੀ ਸੋਹਣਾ ਫਰਸ਼ ਲੱਗਿਆ ਇੱਥੇ, ਬਹੁਤ ਵਧੀਆ ਕੰਮ ਕੀਤਾ ਹੈਗਾ। ਦੋਸਤੋ, ਇਹ ਆਪ ਸਰਕਾਰ ਵਾਲਿਆਂ ਨੇ ਬਣਾਇਆ ਹੈਗਾ। ਦੇਖੋ ਆਹ ਦੋਸਤੋ, ਇੱਥੇ ਆਉਣ ਵਾਲਿਆਂ ਦੀਆਂ ਸਾਵਧਾਨੀਆਂ ਆਈਆਂ। ਦੇਖੋ, ਇਹਦੇ ਅੰਦਰ ਨਾ ਆਪਾਂ ਕੋਈ ਸਾਈਕਲ, ਸਕੂਟਰ, ਮੋਟਰਸਾਈਕਲ, ਕੁੱਤੇ, ਨਾ ਕੋਈ ਫੁੱਲ ਤੋੜਨਾ ਗਾ। ਇਹਨੂੰ ਵਧੀਆ ਮੇਨਟੇਨ ਰੱਖਣਾ ਸਾਰਿਆਂ ਨੇ। ਜੋ ਕੋਈ ਵਧੀਆ ਕੰਮ ਕਰਦਾ ਤਾਂ ਉਹਨੂੰ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ। ਦੇਖੋ ਦੋਸਤੋ, ਬਹੁਤ ਹੀ ਵਧੀਆ ਬਣਿਆ ਗਾ ਇਹ। ਤਾਂ ਇੱਧਰਲੇ ਏਰੀਆ 'ਚ ਕੋਈ ਵੀ ਹੈ ਨਹੀਂ ਸੀਗਾ, ਮਾਡਲ ਟਾਊਨ ਏਰੀਆ ਦੇ ਨੇੜੇ ਤੇੜੇ ਕੋਈ ਵੀ ਟਰੈਕ, ਦੂਸਰੇ ਕਾਫੀ ਦੂਰ ਪੈ ਜਾਂਦੇ ਹੈਗੇ। ਤੇ ਆਹ ਦੇਖੋ,
ਟਾਈਲਾਂ ਦਾ ਡਿਜ਼ਾਈਨ ਬਹੁਤ ਸੋਹਣਾ ਬਣਾਇਆ।
ਦੋਸਤੋ, ਇਹਨੂੰ ਹੋਰ ਵੀ ਵਧੀਆ ਬਣਾਉਣ ਲਈ ਦੇਖੋ ਕੰਮ ਵੀ ਚੱਲ ਰਿਹਾ ਹੈਗਾ ਨਾਲ ਨਾਲ। ਬਾਹਰ ਵੀ ਇੱਕ ਪੱਕਾ ਟਰੈਕ ਬਣਾ ਰਹੇ ਹੈਗੇ। ਬਹੁਤ ਵਧੀਆ ਉਪਰਾਲਾ ਕਰ ਰਹੇ ਹੈਗੇ। ਦੇਖੋ, ਨਾਲ ਨਾਲ ਇਹਦੇ ਪੱਕਾ ਬਣ ਰਿਹਾ ਹੈਗਾ ਟਰੈਕ। ਆ ਦੇਖੋ ਦੋਸਤੋ, ਕਾਫੀ ਲੰਮਾ ਟਰੈਕ ਹੈਗਾ ਇਹ। ਆ ਸਾਰਾ ਟਰੈਕ ਹੀ ਆ ਜਾਂਦਾ ਹੈਗਾ ਇੱਧਰ ਇੱਥੋਂ ਤੱਕ। ਦੇਖੋ, ਜਿਵੇਂ ਇੰਨੀ ਬਾਰਿਸ਼ ਹੋ ਕੇ ਹਟੀ ਹੈ, ਕਿਤੇ ਪਾਣੀ ਨਹੀਂ ਖੜਿਆ, ਬਹੁਤ ਹੀ ਵਧੀਆ ਤਰੀਕੇ ਨਾਲ ਬਣਾਇਆ ਗਿਆ ਹੈਗਾ। ਆ ਇੱਧਰ ਆ ਜਾਂਦਾ ਆਪਣਾ ਮਾਡਲ ਟਾਊਨ ਫੇਜ਼ 2, ਫੇਜ਼ 3। ਆਹ ਦੇਖੋ ਵੀਰੇ, ਐਕਸਰਸਾਈਜ਼ ਕਰਨ ਵਾਸਤੇ ਵੀ ਲੱਗੇ ਹੋਏ ਹੈਗੇ ਇੱਥੇ ਮਸ਼ੀਨਾਂ, ਬੱਚਿਆਂ ਦੇ ਖੇਡਣ ਨੂੰ ਝੂਲੇ ਵੀ ਲੱਗੇ ਹੋਏ ਹੈਗੇ। ਆਹ ਦੇਖੋ, ਆਹ ਅੱਗੇ ਸਕਰੀਨ ਲੱਗੀ ਹੋਈ ਹੈਗੀ। ਫਿਲਹਾਲ ਇੱਥੇ ਇੰਡੀਅਨ ਆਰਮੀ ਦੀ ਚੱਲ ਰਹੀ ਹੈਗੀ ਮਸ਼ਹੂਰੀ। ਦੇਖੋ, ਬਹੁਤ ਵਧੀਆ ਦੋਸਤੋ ਉਪਰਾਲਾ ਕੀਤਾ ਹੈਗਾ। ਦੇਖੋ, ਆ ਇੱਧਰ ਆ ਗਿਆ ਆਪਣਾ ਮਾਡਲ ਟਾਊਨ। ਆਹਾ ਦੋਸਤੋ, ਆ ਗਿਆ ਲੇਬਰ ਚੌਂਕ, ਨਵਾਂ ਲੇਬਰ ਚੌਂਕ ਬਣਿਆਗਾ। ਆ ਦੇਖੋ, ਇੱਧਰ ਆਪਣੀ ਰਹਿ ਜਾਂਦੀ ਪਾਵਰ ਹਾਊਸ ਰੋਡ। ਆਹ ਸਾਰੇ ਲੇਬਰ ਵਾਲੇ ਬੰਦੇ ਬੈਠੇ ਹੈਗੇ, ਮਿਸਤਰੀ, ਪਲੰਬਰ ਸਾਰੇ ਹੀ ਆ ਦੋਸਤੋ। ਜੇ ਕਿਸੇ ਨੇ ਕੋਈ ਕੰਮ ਕਰਵਾਉਣਾ ਹੁੰਦਾ ਤਾਂ ਇੱਥੋਂ ਲੈ ਜਾਇਆ ਕਰੋ, ਜੇ ਨਹੀਂ ਬੰਦੇ ਮਿਲਦੇ ਤਾਂ। ਇੱਧਰ ਦੇਖੋ, ਚੀਜ਼ ਲੈ ਜਾਂਦੇ ਆ, ਚੀਜ਼ਾਂ ਚਲਾਉਣ ਦਾ ਵੱਲ ਹੈ ਨਹੀਂ ਪਰ ਲੋਕਾਂ ਨੂੰ। ਆ ਦੋਸਤੋ, ਪਾਵਰ ਹਾਊਸ ਰੋਡ ਹੈਗੀ। ਕੱਲ ਤਾਂ ਇੱਥੇ ਬਹੁਤ ਜ਼ਿਆਦਾ ਪਾਣੀ ਸੀਗਾ, ਅੱਜ ਤਾਂ ਥੋੜੀ ਪਾਣੀ ਦੀ ਨਿਕਾਸੀ ਹੋ ਗਈ। ਕਾਫੀ ਟਾਈਮ ਹੋ ਗਿਆ ਬਾਰਿਸ਼ ਹੋ ਕੇ ਹਟੀ ਨੂੰ।